ਗੁੜੀਆ।
ਹਾਂਜੀ।
ਉੱਠ ਪੁੱਤ, ਨਾਸ਼ਤਾ ਬਣਾ, ਭੁੱਖ ਲੱਗੀ, 11 ਵਜ ਗਏ, ਟਾਈਮ ਵੇਖ ਜਰਾ।
ਬਸ ਇੱਕ ਤੇ ਹਰ ਵੇਲੇ ਹਰ ਵੇਲੇ, ਹੁਣੇ ਤੇ ਤੁਹਾਡੇ ਸਾਹਮਣੇ ਰਸੋਈ ਚੋਂ ਆਨੀ ਪਈ ਆ।
ਉਹ ਫੇਰ ਕੀ ਹੋਇਆ?
ਕੋਈ ਨਹੀਂ, ਮੈਂ ਆ ਜਾਂਦੀ ਹਾਂ, ਕੋਈ ਨਹੀਂ। ਹੁਣੇ ਤਾਂ ਸਾਰਾ ਦਿਨ ਮੈਂ ਤੇ ਕਹਿੰਦੀ ਰਸੋਈ 'ਚ ਹੀ ਲੰਘ ਜਾਂਦਾ ਮੇਰਾ ਤੇ।
ਸਾਰੇ ਬੈਠੇ ਹੀ ਨਾਸ਼ਤਾ ਕਰਨ ਨੂੰ।
ਸਬਜ਼ੀ ਬਣਾ ਕੇ ਆਈ ਆ ਨਾ, ਕਿਤੇ ਮੈਨੂੰ ਵੀ ਸਾਹ ਲੈਣ ਦਿਓ, ਗਰਮੀ ਵੇਖੋ ਕਿੰਨੀ ਬਾਹਰ।
ਚੱਲ ਉਹ ਲੱਲੇ ਹੀ ਮਗਰੋਂ ਸਾਹ, ਸਾਰੇ ਨਾਸ਼ਤਾ ਕਰਕੇ ਚਲੇ ਜਾਣਾ, ਦੁਕਾਨ ਤੇ ਜਾਣ ਨੂੰ ਬੈਠੇ ਸਾਰੇ।
ਬਸ ਚਲੇ ਜਾਣਾ ਤੇ ਕੀ ਹੈ, ਫਿਰ ਤੁਹਾਡੀਆਂ ਦੁਪਹਿਰ ਦੀਆਂ ਫਰਮਾਇਸ਼ਾਂ ਸ਼ੁਰੂ ਹੋ ਜਾਣੀਆਂ।
ਬੇਟੇ, ਤੇ ਤੇਰਾ ਫਰਜ਼ ਹੈ, ਤੂੰ ਕੰਮ ਕਰਨਾ ਹੀ ਹੈ, ਇਹ 'ਚ ਕਿਹੜੀ ਗੱਲ ਆ?
ਫਰਜ਼ ਹੈ ਤੇ ਮੈਂ ਸਾਹ ਵੀ ਲਵਾਂ ਕਿ ਨਾ ਲਵਾਂ?
ਉਹ ਲੱਲੇ ਹੀ ਮਗਰੋਂ ਜਾਣਗੇ ਨਾਸ਼ਤਾ ਕਰ, ਤੇਰਾ ਘਰ ਵਾਲੇ ਤੇ ਬੈਠਾ ਹੈ ਨਾਸ਼ਤਾ ਕਰਨ ਨੂੰ।
ਤੇ ਜੇ ਮੈਂ ਸਬਜ਼ੀ ਬਣਾ ਤੀ, ਦੋ ਫੁਲਕੇ ਤੁਸੀਂ ਲਾ ਦਿਓ।
ਉਹ ਕਹਿੰਦੇ ਤੇਰੇ ਗੁੜੀਆ ਦੇ ਹੱਥ ਦੀ ਉਹ ਖਾਣੀ ਹੈ, ਉਹ ਜ਼ਿਆਦਾ ਸਵਾਦ ਬਣਾਉਂਦੀ ਹੈ।
ਹਾਂ, ਗੁੜੀਆ ਦੇ ਹੱਥ ਦੀ ਨਹੀਂ, ਗੁੜੀਆ ਨੂੰ ਮਾਰਨਾ ਹੈ, ਰਾਤੀ ਫੇਰ। ਮੈਂ ਤੇ ਕਹਿੰਦੀ ਬੁਰਾ, ਤੁਸੀਂ ਬਹੁਤਾ ਐਡਾ ਸ਼ੌਂਕ ਹੈ ਤੇ ਕੁੱਕਰ ਲਵਾ ਛੱਡੋ ਇੱਕ।
ਚੱਲ ਕਰ ਲਾਂਗੇ, ਇੱਥੇ ਵੀ ਵਿਚਾਰ ਕਰ ਲਾਂਗੇ, ਪਰ ਹੁਣ ਤੇ ਪੁੱਤਰ ਤੂੰ ਬਣਾ ਉੱਠ ਕੇ।
ਹਾਂ, ਮੈਂ ਤੇ ਕਹਿੰਦੀ ਸਾਰਾ ਦਿਨ ਸਾਰਾ ਦਿਨ ਚਲੋ ਆਨੀ ਆ, ਪਹੁੰਚੋ।
ਸਾਰੇ ਬੈਠੇ ਹੀ ਨਾਸ਼ਤਾ ਕਰਨ ਨੂੰ। ਕੋਈ ਗੱਲ ਨਹੀਂ ਪੁੱਤਰ, ਆਈ ਆ, ਕੋਈ ਗੱਲ ਨਹੀਂ, ਮਗਰੋਂ ਵੇਖ ਲਈ।
ਚਲੋ।
ਸਾਰਾ ਦਿਨ ਸਾਡਾ ਆਪਣਾ ਹੀ ਆ, ਕੋਈ ਕਰ ਲਈ, ਵੇਖ ਲਈ ਮੋਬਾਈਲ।
ਬਸ ਸਾਰਾ ਦਿਨ ਕੀ, ਹੁਣੇ ਦੁਪਹਿਰ ਦੀਆਂ ਫੇਰ ਸ਼ੁਰੂ ਹੋ ਜਾਣੀਆਂ। ਚਲੋ ਤੁਸੀਂ, ਮੈਂ ਆ ਗਈ।
ਤੇ ਕੋਈ ਨਹੀਂ, ਕਰਨਾ ਹੀ ਹੈ, ਦੁਪਹਿਰ ਦਾ ਵੀ ਕਰਨਾ ਹੀ, ਰਾਤ ਦਾ ਵੀ ਕਰਨਾ ਹੀ, ਉਹ ਤੇ ਕਰਨਾ ਹੀ ਕਰਨਾ ਪੁੱਤਰ।
ਮੈਂ ਤੇ ਕਹਿੰਦੀ 24 ਘੰਟੇ ਇਹਨਾਂ ਨੂੰ ਸਾਰਿਆਂ ਨੂੰ, ਕਦੀ ਇੰਨੇ ਕਦੀ ਦੂਨੇ, ਸਾਰਾ ਦਿਨ ਖਾਣ ਪੀਣ ਲੱਗ ਜਾਂਦਾ। ਮੰਮੀ ਘਰ ਵਧੀਆ ਸੀ, ਬੈਠੇ ਰਹੋ, ਸਭ ਐ ਆਰਾਮ ਨਾਲ ਪੱਕੀ ਪਕਾਈ ਆਏ ਤੇ ਖਾ ਲਓ। ਇੱਥੇ ਤੇ ਮੈਂ ਕਹਿੰਦੀ ਸਾਰਾ ਦਿਨ ਖਾਣ ਦਾ ਵੀ ਨਹੀਂ ਸਵਾਦ ਆਉਂਦਾ।
ਗੁੜੀਆ।
ਹਾਂਜੀ।
ਕੀ ਕਰਨੀ ਹੈ?
ਬਸ ਥੋੜੀ ਡਸਟਿੰਗ ਕਰਦੀ ਪਈ ਸੀ, ਖਲਾਰਾ ਪਿਆ ਸੀ, ਮੈਂ ਕਿਹਾ ਚੱਲ।
ਅੱਛਾ, ਮੇਰੀ ਗੱਲ ਸੁਣ।
ਦੱਸੋ।
ਸਨੀਆ ਦਾ ਫੋਨ ਆਇਆ ਈ।
ਹਾਂਜੀ।
ਤੇ ਉਹ ਆਂਦੀ ਪਈ ਹੈ।
ਅੱਛਾ।
ਤੇ ਦੋ ਤਿੰਨ ਸਬਜ਼ੀਆਂ ਬਣਾ ਲੈ ਤੇ ਨਾਲ ਕੁਝ ਮਿੱਠਾ ਬਣਾ ਲੈ, ਰੋਟੀ ਖਾਣੀ ਉਹਨਾਂ ਨੇ।
ਠੀਕ ਆ।
ਵਧੀਆ ਜਿਹੀਆਂ ਸਬਜ਼ੀਆਂ ਬਣਾਈ।
ਠੀਕ।
ਹੈਂ?
ਹਾਂਜੀ।
ਹਾਂ, ਚੱਲ ਕਰ ਲੈ ਫਿਰ ਜਲਦੀ ਜਲਦੀ, ਉਹਨਾਂ ਦੇ ਆਉਣ ਤੋਂ ਪਹਿਲਾਂ ਰੋਟੀ ਤਿਆਰੀ ਕਰ ਲੈ।
ਓਕੇ। ਹੁਣ ਨਾ ਮੈਨੂੰ ਕੁਛ ਕਰਨਾ ਪੈਣਾ।
ਹੈਲੋ।
ਹਾਂਜੀ, ਹੈਲੋ ਮੰਮੀ।
ਹਾਂ ਗੁੜੀਆ ਬੇਟਾ, ਕੀ ਹਾਲ ਆ?
ਬਸ ਹਾਲ ਚਾਲ ਤੇ ਨਾ ਪੁੱਛੋ, ਬੜੇ ਬੁਰੇ ਜੇ।
ਕਿਉਂ, ਕੀ ਗੱਲ ਹੋ ਗਈ?
ਤੇ ਹੋਰ ਇੰਨੀ ਗਰਮੀ ਦੇ ਵਿੱਚ ਬਸ ਸਾਰਾ ਦਿਨ ਰਸੋਈਆਂ 'ਚ ਵੜੇ ਰਹੋ।
ਪੁੱਤਰ, ਤੂੰ ਜਦੋਂ ਫੋਨ ਕਰਦੀ ਹੋਰ ਤਰ੍ਹਾਂ ਹੀ ਕਰਦੀ, ਕਦੀ ਤੇ ਖੁਸ਼ ਹੋ ਕੇ ਮਾਂ ਨੂੰ ਫੋਨ ਕਰ ਲਿਆ ਕਰ।
ਮੰਮੀ, ਖੁਸ਼ ਰਵਾਂਗੀ ਤੇ ਗੱਲਾਂ ਖੁਸ਼ੀ ਵਾਲੀਆਂ ਕਰਾਂਗੀ ਨਾ। ਜੇ ਇੱਥੇ ਸਾਰਾ ਦਿਨ ਤੇ ਮੈਂ ਰਸੋਈ 'ਚ ਹੀ ਮਰੀ ਰਹਿੰਦੀ ਹਾਂ, ਸਾਰਾ ਦਿਨ ਗਰਮੀ, ਉੱਤੋਂ ਗਰਮੀ ਵੇਖੋ ਕਿੰਨੀ, ਤੇ ਖੁਸ਼ ਹੋ ਕੇ ਕਿਵੇਂ ਕਰਾਂ?
ਤੇ ਪੁੱਤਰ, ਤੂੰ ਨੂੰਹ ਧੀ ਆ, ਰਸੋਈ ਦਾ ਕੰਮ ਤੇ ਤੈਨੂੰ ਕਰਨਾ ਹੀ ਪੈਣਾ। ਹੁਣ ਇਹ ਥੋੜਾ ਚੰਗਾ ਲੱਗਦਾ ਹੈ ਕਿ ਸੱਸ ਨੂੰ ਤੂੰ ਕਵੇਂ ਕਿ ਸੱਸ ਤੂੰ ਕੰਮ ਕਰ ਤੇ ਮੈਂ ਬੈਠੀ ਰਵਾਂ। ਇਹ ਤਾਂ ਗੱਲ ਗਲਤ ਹੈ ਨਾ ਬੇਟਾ।
ਪਰ ਮੰਮੀ, ਫੇਰ ਵੀ ਇਕੱਲਾ ਬੰਦਾ ਕਿੰਨਾ ਕੁ ਕਰ ਲਵੇ। ਮੇਰੀ ਗੱਲ ਸੁਣੋ, ਵੇਖੋ ਸਾਰਾ ਘਰ ਦਾ ਕਰਕੇ ਤੇ ਹੁਣ ਵੇਖੋ ਉਹ ਨਨਾਣ ਆਂਡੀ, ਇਹ ਵੀ ਦੂਜੇ ਦਿਨ ਮੂੰਹ ਚੁੱਕ ਕੇ ਆ ਜਾਂਦੀ ਹੈ।
ਕਰਦਾ ਪੁੱਤ, ਕਰਨਾ ਤਾਂ ਪੈਣਾ ਹੀ। ਲੈ ਫਿਰ ਕੀ ਹੋ ਗਿਆ ਜੀ ਆਣ ਡਈ ਤਾਂ?
ਮੈਨੂੰ ਨਹੀਂ ਪਤਾ, ਤੁਸੀਂ ਹੁਣ ਨਾ ਚੁੱਪ ਕਰ ਜਾਓ, ਮੈਂ ਆਉਣ ਲੱਗੀ ਜੇ ਉੱਧਰ ਰਹਿਣ।
ਆਣ ਲੱਗੀ? ਹਜੇ ਕੱਲ ਪਰਸੋਂ ਤਾਂ ਤੂੰ ਗਈ ਸੀ।
ਤੁਸੀਂ ਨਾ, ਮੈਂ ਆਉਣ ਲੱਗੀ ਹਾਂ ਤੇ ਹੁਣ ਮੈਂ ਥੋੜੇ ਦਿਨ ਰਹਿ ਕੇ ਜਾਣਾ ਜੇ।
ਕੁੜੀਏ, ਮੇਰੀ ਗੱਲ ਤੇ ਸੁਣ। ਹੈਲੋ।
ਹਾਂ।
ਕੁੜੀਆ।
ਹਾਏ, ਹੁਣ ਮੈਨੂੰ ਨਾ ਕਿਤੇ ਸੁੱਖ ਦਾ ਸਾਹ ਆਉਣਾ ਈ।
ਗੁੜੀਆ, ਇਹ ਬੈਗ ਕਾਹਦੇ ਲਈ?
ਹਾਂਜੀ।
ਕਿੱਥੇ ਚੱਲੀ ਐ?
ਉਹ ਨਾ ਮੰਮੀ ਦਾ ਫੋਨ ਆਇਆ ਸੀ, ਉਹ ਠੀਕ ਨਹੀਂ ਗੇ, ਮੈਂ ਉੱਧਰ ਚੱਲੀ ਹਾਂ।
ਠੀਕ ਨਹੀਂ ਹੈ ਤੇ ਬੈਗ ਕਾਹਦੇ ਲਈ?
ਲੈ ਤੇ ਹੁਣ ਜੇ ਜਾਵਾਂਗੀ ਤੇ 2 ਦਿਨ ਰਹਿ ਕੇ ਹੀ ਆਵਾਂਗੀ ਨਾ।
ਤੇ ਰਹਿਣਾ ਕੋਈ ਜ਼ਰੂਰੀ ਥੋੜੀ ਹੈ, ਤੂੰ ਪਤਾ ਲੈ ਕੇ ਆ ਜਾ।
ਲੈ ਐਵੇਂ ਕਿਵੇਂ ਆ ਜਾਵਾਂਗੀ?
ਉਹ ਪੁੱਤਰ, ਉੱਥੇ ਤੇਰੀ ਮੰਮੀ ਦਾ ਧਿਆਨ ਰੱਖੇ, ਤੇਰੀ ਭਾਬੀ ਜੋ ਹੋਈ ਹੈ।
ਤੁਸੀਂ ਨਾ ਰਹਿਣ ਦਿਓ।
ਉਹ ਪੁੱਤ, ਤੂੰ ਰੁਕ ਜਾ, ਮੇਰੀ ਗੱਲ ਸੁਣ।
ਮੰਮੀ ਵੇਖੋ, ਮੰਮੀ ਦਾ ਫੋਨ ਆਇਆ, ਉਹ ਨਹੀਂ ਠੀਕ, ਹੁਣ ਮੈਨੂੰ ਕਾਹਲੀਆਂ ਪੈਂਦੀਆਂ ਪਈਆਂ ਤੇ ਮੈਂ ਜਾਣਾ ਜੀ ਬਸ।
ਤੇ ਤੂੰ ਨਹੀਂ ਰੋਟੀ ਨਹੀਂ ਬਣਾਣੀ ਹੁਣ?
ਤੁਸੀਂ ਐਦਾਂ ਕਰੋ, ਬਾਜ਼ਾਰੋਂ ਮੰਗਾ ਲਓ। ਮੈਂ ਨਹੀਂ ਹੁਣ ਰੁਕ ਸਕਦੀ, ਮੰਮੀ ਦਾ ਜਦੋਂ ਦਾ ਫੋਨ ਆ ਗਿਆ ਨਾ, ਹੁਣ ਮੈਨੂੰ ਕੁਛ ਹੋਈ ਜਾਂਦਾ ਤੇ ਮੈਂ ਜਾਣਾ ਬਸ। ਤੁਸੀਂ ਰੋਟੀ ਬਾਜ਼ਾਰੋਂ ਮੰਗਾ ਲੈਣਾ, ਠੀਕ ਹੈ? ਚਲੋ, ਮੈਂ ਆ ਜਾਵਾਂਗੀ।
ਗੁੜੀਆ, ਮੇਰੀ ਗੱਲ ਤੇ ਸੁਣ। ਹੈਲੋ। ਇਹ ਵੀ ਕੁੜੀ ਨਾ ਕੋਈ ਗੱਲ ਸਮਝਦੀ ਹੈ ਨਹੀਂ, ਗੱਲ ਪੂਰੀ ਸੁਣਦੀ ਨਹੀਂ।
ਕੀ ਹੋਇਆ ਮੰਮੀ ਹੁਣ?
ਹੋਣਾ ਕੀ ਆ, ਬਸ ਉਹੀ ਕਿਚ ਕਿਚ ਇਹਦੀ ਕਿ ਮੇਰੀ ਨਨਾਣ ਆਈ ਆ, ਮੇਰੇ ਕੋਲ ਗਰਮੀ 'ਚ ਕੰਮ ਨਹੀਂ ਹੁੰਦਾ, ਸਵੇਰੇ ਬਣਾਵਾਂ, ਦੁਪਹਿਰੇ ਬਣਾਵਾਂ, ਰਾਤੀ ਬਣਾਵਾਂ, ਸਾਰੇ ਟੱਬਰ ਦਾ ਵੱਖਰਾ ਵੱਖਰਾ ਖਾਣਾ। ਜੇ ਮੈਂ ਮੁੰਡੇ ਦਾ ਬਣਾਉਣੀ ਆ ਤੇ ਮਾਂ ਕਹੂਗੀ ਆਹ ਚੀਜ਼ ਨਹੀਂ ਖਾਣੀ, ਜੇ ਮਾਂ ਦਾ ਬਣਾਵਾਂਗੇ ਤੇ ਸਹੁਰਾ ਕਹੂਗਾ ਮੈਂ ਆਹ ਚੀਜ਼ ਨਹੀਂ ਖਾਣੀ। ਤੇ ਹਜੇ 4 ਦਿਨ ਨਹੀਂ ਹੋਏ ਗਈ ਨੂੰ ਤੇ ਫੇਰ ਲੱਗੀ ਬੋਰੀ ਬਿਸਤਰਾ ਚੁੱਕ ਕੇ ਆਣ, ਤੇ ਕਹਿੰਦੀ ਜੇ ਐਸ ਵਾਰ ਤੁਸੀਂ ਮੈਨੂੰ ਕਿਹਾ ਨਾ ਚਲੇ ਜਾ ਤੇ ਫੇਰ ਵੇਖ ਲਿਓ।
ਤੇ ਫੇਰ ਆਉਣ ਲੱਗੀ ਅੱਜ?
ਆਹੋ, ਇਹ ਵੀ ਕੁੜੀ ਨੇ ਪਖੰਡ ਫੜਿਆ, ਘਰ ਦਾ ਕੰਮ ਕਰਨਾ ਨਹੀਂ ਹੈਗਾ।
ਮੰਮੀ, ਹੁਣ ਨਾ ਤੁਹਾਨੂੰ ਕੁਝ ਕਰਨਾ ਹੀ ਪੈਣਾ ਵਾ।
ਕੀ ਕਰਾਂ ਮੈਂ? ਅੱਗੋਂ ਤੂੰ ਬੋਲਦੀ ਵੇਖਿਆ ਕਿੰਨਾ? ਆਖੇ ਮਾਵਾਂ ਜਿਹੜੀਆਂ ਨਾ ਧੀਆਂ ਨੂੰ ਪੇਕੇ ਰੱਖ ਲੈਂਦੀਆਂ, ਇੱਕ ਤੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਮਾਂ ਆ ਜਿਹੜੀ ਮੈਨੂੰ ਰੱਖਦੀ ਨਹੀਂ, ਮੈਨੂੰ ਬਸ ਘਰੋਂ ਕੱਢਣ ਦੀ ਕਰਦੀ ਆ। 2 ਦਿਨ ਹੁੰਨੇ ਮੈਂ ਆਈ ਨੂੰ ਤੇ ਤੀਜੇ ਤੂੰ ਕਹਿ ਦੇਣੀ ਆ ਜਾ ਧੀਏ ਤੂੰ ਆਪਣੇ ਘਰ ਜਾ, ਜਾ ਧੀਏ ਤੂੰ ਆਪਣੇ ਘਰ ਜਾ। ਦੱਸ, ਜੇ ਮੈਂ ਤੈਨੂੰ ਰੋਜ਼ ਇੱਥੇ ਹੀ ਰੱਖਣਾ ਸੀ ਫਿਰ ਮੈਂ ਤੇਰਾ ਵਿਆਹ ਕਿਉਂ ਕਰਨਾ ਸੀ? ਇੱਥੇ ਹੀ ਰੱਖ ਛੱਡਦੀ, ਲੇਟ ਵਿਆਹ ਕਰ ਦਿੰਦੀ ਤੇਰਾ ਮੈਂ।
ਇਹੋ ਹੀ ਗੱਲ ਤੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਧੀਆਂ ਦਾ ਅਸਲੀ ਘਰ ਉਹਨਾਂ ਦਾ ਸਹੁਰਾ ਹੀ ਹੁੰਦਾ ਵਾ। ਪੇਕੇ ਤੇ ਕਦੀ ਕਦੀ ਮਹਿਮਾਨਾਂ ਵਾਂਗੂ ਆ ਜਾ ਸਕਦੀਆਂ। ਬਾਕੀ ਮੰਮੀ, ਤੁਸੀਂ ਜਾਣੋ ਤੇ ਉਹ ਜਾਣਨ, ਪਤਾ ਨਹੀਂ ਇਹਨਾਂ ਦਾ ਰੋਜ਼ ਦਾ ਕਦੋਂ ਖਤਮ ਹੋਣਾ ਵਾ। ਮੈਂ ਤੇ ਆਪ ਸੱਚੀ ਕਵਾਂ ਤੰਗ ਆ ਚੁੱਕੀ ਹੁਣ।
ਤੂੰ ਤਾਂ ਕਹਿ ਤਾ ਕਿ ਪੇਕਿਆਂ ਦਾ ਘਰ ਪ੍ਰਾਹੁਣਿਆਂ ਵਾਂਗੂ ਹੁੰਦਾ। ਪੁੱਤਰ, ਇੱਥੇ ਤਾਂ ਉਲਟ ਹੀ, ਇਹ ਸਹੁਰਿਆਂ ਦਾ ਘਰ ਪ੍ਰਾਹੁਣਿਆਂ ਵਾਂਗੂ ਆ।
ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਪੀਓ ਪਾਣੀ।
ਮੰਮੀ।
ਆ ਜਾ, ਆ ਜਾ, ਆ ਪੁੱਤ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਹਾਏ, ਬੜੀ ਗਰਮੀ ਹੋਈ ਪਈ ਆ।
ਕਿਰਨ, ਆ ਵੇਖ ਕੁੜੀ ਆ ਗਈ ਪੁੱਤਰ, ਆ ਜਾ।
ਹਾਂਜੀ ਮੰਮੀ, ਆ ਗਏ ਤੁਸੀਂ?
ਹਾਂਜੀ।
ਚਲੋ ਵਧੀਆ ਹੀ ਕੀਤਾ ਵੈਸੇ।
ਹੋਰ ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਦੋ ਕੁ ਦਿਨ ਵਧੀਆ ਲੰਘ ਗਏ ਉੱਥੇ?
ਬੜਾ ਬੁਰਾ ਹਾਲ ਆ, ਮੈਂ ਤੇ ਕਹਿੰਦੀ ਸਾਰਾ ਦਿਨ ਸਾਰਾ ਦਿਨ ਮੱਤ ਹੀ ਵੱਜ ਜਾਂਦੀ।
ਤੇ ਪੁੱਤਰ, ਭੈਣ ਆਈ ਆ, ਇਹਨੂੰ ਪਾਣੀ ਪਿਆ ਦੇ।
ਉਹ ਮੰਮੀ, ਤੁਸੀਂ ਵੇਖੋ, ਹੁਣੇ ਮੈਂ ਕੱਪੜੇ ਸੁੱਕਣੇ ਪਾ ਗਈ, ਪਸੀਨੋ ਪਸੀਨ ਹੋ ਗਈ, ਇੰਨੀ ਜ਼ਿਆਦਾ ਗਰਮੀ, ਤੇ ਤੁਹਾਡੇ ਤੇ ਬਸ ਆਰਡਰ ਹੀ ਨਹੀਂ ਮੁੱਕਦੇ, ਕਦੀ ਆਹ ਕਰ ਲੈ, ਕਦੀ ਉਹ ਕਰ ਲੈ। ਉਹ ਨਾਲੇ ਇਹ ਕਿਹੜਾ ਪ੍ਰਾਹੁਣੇ ਆ? ਉਹ ਪ੍ਰਾਹੁਣੇ ਉਹ ਹੁੰਦੇ ਜਿਹੜੇ ਆਉਂਦੇ ਆ ਸਾਲ ਬਾਅਦ, 2 ਕੁ ਮਹੀਨੇ ਬਾਅਦ। ਉਹ ਦੂਜੇ ਤੀਜੇ ਦਿਨ ਤੇ ਆ ਜਾਂਦੇ ਆ। ਉਹ ਆਪਣੇ ਹੀ ਆ, ਫਰਿੱਜ ਵੀ ਪਤਾ ਇਹਨਾਂ ਨੂੰ, ਰਸੋਈ ਵੀ ਪਤਾ, ਉਹ ਜਾ ਕੇ ਪੀ ਲੈਣਗੇ ਆਪੇ, ਹਨਾ? ਗਰਮੀ ਨਾਲੇ ਵੇਖੋ ਕਿੰਨੀ ਆ। ਮੈਂ ਫਿਰ ਮੈਨੂੰ ਤੇ ਆਸਾਨੀ ਹੋ ਗਈ, ਇਹ ਆ ਗਏ ਆ, ਮੇਰੇ ਨਾਲ ਹੱਥ ਵਟਾਇਆ ਕਰਨਗੇ ਕੰਮ ਦੇ ਵਿੱਚ, ਇਹਨਾਂ ਨੇ ਇੰਨਾ ਬਹਿ ਕੇ ਕੀ ਕਰਨਾ ਵਾ।
ਮੰਮੀ, ਪਾਣੀ ਹੁਣ ਮੈਂ ਪੀਵਾਂ? ਆਪੇ ਜਾਵਾਂ? ਆਹ ਕੀ ਕਰਨ ਦੀ ਭਾਬੀ, ਕੀ ਕਹਿਣ ਦੀ?
ਪੁੱਤ, ਇਹ ਕਿਹੜਾ ਕੋਈ ਤੇਰੇ ਪਿੱਠ ਪਿੱਛੇ ਕਹਿਣ ਡਈ ਆ ਜੇ ਚੋਰੀ ਕਹਿਣ ਡਈ ਆ? ਜੋ ਕੁਝ ਆ ਤੇਰੇ ਸਾਹਮਣੇ ਤੇ ਕਹਿਣ ਡਈ ਆ। ਪੁੱਤ, ਹੁਣ ਮੈਂ ਕੀ ਕਰ ਸਕਦੀ ਆ, ਹੈਨਾ?
ਚਲੋ, ਮੈਂ ਆਪੇ ਪੀ ਲੈਂਦੀ ਹਾਂ।
ਆਹੋ, ਪੀਲਾ ਪੀਲਾ।
ਬਸ ਉੱਥੇ ਵੀ ਕੰਮ ਤੇ ਇੱਥੇ ਵੀ।
ਗੁੜੀਆ, ਗੁੜੀਆ, ਗੁੜੀਆ ਪੁੱਤ।
ਹਾਂ, ਹਾਂਜੀ।
ਪੁੱਤ, ਪਾਣੀ ਲੱਗੀ ਲਿਆਣ?
ਹਾਂਜੀ।
ਇੰਜ ਕਰ, ਇੱਕ ਉਹ ਗਲਾਸ ਮੇਰੇ ਵਾਸਤੇ ਵੀ ਲੈ ਆਵੀਂ।
ਤੇ ਮੇਰੇ ਵਾਸਤੇ ਚਾਹ ਹੀ ਬਣਾ ਲਓ ਇੱਕ ਗਲਾਸ, ਥੱਕ ਜੀ ਬੜੀ ਗਈ ਮੈਂ।
ਆਹੋ ਪੁੱਤ, ਚੱਲ ਚਾਹ ਵੀ ਬਣਾ ਲਿਆ।
ਮੰਮੀ, ਹੋਰ ਕੁਝ ਰਹਿ ਗਿਆ ਵਾ ਤੇ ਉਹ ਵੀ ਦੱਸ ਦੋ।
ਨਹੀਂ ਨਹੀਂ ਪੁੱਤ, ਬਾਕੀ ਫਿਰ ਮੈਂ ਬਾਅਦ ਚ ਦੱਸ ਦੂੰਗੀ, ਇੰਨਾ ਕੁ ਤੇ ਕਰਕੇ ਆ। ਹਾਂ।
ਠੀਕ ਹੈ। ਲੈ ਸਿਆਪਾ, ਇੱਥੇ ਮੈਂ ਆਰਾਮ ਕਰਨ ਨੂੰ ਆਈ ਹਾਂ ਤੇ ਇਹ ਵੀ ਮੈਨੂੰ ਕੰਮ ਡਾਈ ਜਾਂਦੇ। ਇਹਨਾਂ ਨੇ ਗਰਮੀ ਚ ਆਈ ਹੈ ਤੇ ਕੁਛ ਪੁੱਛ ਲਓ, ਉਲਟਾ ਮੈਨੂੰ ਹੀ ਰਸੋਈ ਚ ਡਾਹ ਤਾ। ਚਲੋ ਕਰੋ।
ਪੂਰੀਆਂ ਨਾ ਵਾਹਵਾ ਵੱਡੀਆਂ ਹੋ ਗਈਆਂ, ਅੰਬ ਤੇ ਬੜੇ ਵਧੀਆ ਲੱਗ ਗਏ ਆ, ਬਸ ਨਾ ਇਹ ਥੋੜੇ ਪੱਕ ਜਾਣ। ਇਹ ਕੀ ਕਿੰਨੂ ਵੀ ਹੋ ਗਏ ਆ, ਇਹ ਵੀ ਵੱਡੇ ਹੋਣ ਦੇ।
ਭਾਬੀ।
ਹਾਂਜੀ।
ਨਾਸ਼ਤਾ।
ਹੈਂ? ਕਿਹੜਾ ਨਾਸ਼ਤਾ?
ਮੈਂ ਕਿਹਾ ਨਾਸ਼ਤਾ ਨਹੀਂ ਬਣਾਇਆ?
ਨਾਸ਼ਤਾ?
ਹਾਂ, ਨਾਸ਼ਤਾ।
ਲੈ ਦੱਸ, ਭੁੱਖੇ ਹੀ ਆਏ ਜੀ ਉੱਥੋਂ?
ਲੈ, ਤੁਹਾਨੂੰ ਪਤਾ ਮੈਂ ਇੰਨੀ ਕਲਪਨਾ ਚ ਆਈ ਆ ਤੇ ਭੁੱਖੀ ਆਣਾ ਸੀ।
ਹਾਏ ਰੱਬਾ, 2 ਵੱਜ ਗਏ ਦੁਪਹਿਰ ਦੇ ਤੇ ਤੁਸੀਂ ਉੱਥੇ ਰੋਟੀ ਪਾਣੀ ਨਹੀਂ ਖਾ ਕੇ ਆਏ?
ਤੇ ਜੇ ਉੱਥੇ ਹੀ ਖਾਣੀ ਸੀ ਤੇ ਫਿਰ ਮੈਂ ਇੱਥੇ ਕਿਉਂ ਆਂਦੀ? ਉੱਥੇ ਹੀ ਬਣਾ ਕੇ ਖਾ ਲੈਂਦੀ।
ਗੱਲ ਵੀ ਤੁਹਾਡੀ ਸਹੀ ਆ। ਫਿਰ ਨਾ ਇੱਕ ਕੰਮ ਕਰੋ, ਫਰਿੱਜ 'ਚ ਪਈਆਂ ਵਾ ਸ਼ਿਮਲਾ ਮਿਰਚਾਂ ਤੇ ਡਰਾਅਰ 'ਚ ਪਏ ਆ ਆਲੂ, ਕੱਟ ਕੇ ਤੇ ਸਬਜ਼ੀ ਤੁਸੀਂ ਧਰ ਦਿਓ ਤੇ।
ਤੁਸੀਂ ਕੁਛ ਨਹੀਂ ਬਣਾਇਆ?
ਨਹੀਂ ਨਹੀਂ, ਆਪਾਂ ਕਿੱਥੇ ਬਣਾਇਆ। ਉਹ ਜਦੋਂ ਸਾਨੂੰ ਪਤਾ ਲੱਗਾ ਤੁਸੀਂ ਆਉਣ ਲੱਗੇ ਜੇ, ਆਪਾਂ ਕਿਹਾ ਚੱਲ ਸਾਡੀ ਹੈਲਪ ਹੋ ਜੂਗੀ, ਤੁਸੀਂ ਮੇਰੀ ਹੈਲਪ ਕਰਵਾ ਦੋਗੇ। ਤੇ ਨਾ ਹੁਣ ਤੁਸੀਂ ਫਟਾਫਟ ਇੱਕ ਕੰਮ ਕਰਨਾ ਜੇ, ਸ਼ਿਮਲਾ ਮਿਰਚਾਂ ਕੱਟ ਕੇ ਧਰ ਦਿਓ ਤੇ ਆਟਾ ਉਟਾ ਗੁੰਨ ਦਿਓ। ਫੁਲਕੇ ਵੇਖਾਂਗੀ, ਜੇ ਮੈਂ ਤੁਹਾਡੇ ਨਾਲ ਲਵਾ ਸਕੀਗੀ ਨਾ ਤੇ ਮੈਂ ਲਵਾ ਦੇਵਾਂਗੀ ਤੁਹਾਡੇ ਨਾਲ ਫੁਲਕੇ।
ਚਲੋ ਠੀਕ ਆ। ਭਾਬੀ, ਪੱਕੀ ਗੱਲ ਆ?
ਹਾਂ ਹਾਂ, ਪੱਕੀ ਗੱਲ ਆ।
ਇਹ ਕੀ ਸਿਆਪਾ? ਜੇ ਮੈਂ ਬਣਾ ਕੇ ਖਾਣੀ, ਉੱਥੇ ਨਹੀਂ ਬਣਾ ਕੇ ਖਾ ਸਕਦੀ? ਨਨਾਣ ਤੋਂ ਖਹਿੜਾ ਛੜਾਇਆ ਤੇ ਇੱਥੇ ਭਾਬੀ ਦਾ ਪੈ ਗਿਆ। ਦੱਸ, ਨਵੇਂ ਪੰਗੇ। ਵੇਹਨੀ ਹੁਣ ਕੀ ਕਰਨਾ, ਮੰਮੀ ਨਾਲ ਗੱਲ ਕਰਦੀ। ਤੁਸੀਂ ਕੀ ਮੰਮੀ, 24 ਘੰਟੇ ਟੀਵੀ, ਹਰ ਵੇਲੇ Kiran Maan ਦੀਆਂ ਵੀਡੀਓਜ਼ ਲਾ ਕੇ ਵੇਖਦੇ ਰਹਿੰਦੇ ਹੋ।
ਬੜੀ ਵਧੀਆ ਵੀਡੀਓ ਹੁੰਦੀਆਂ ਇਹਦੀਆਂ।
ਹਾਂ, ਪਤਾ ਮੈਨੂੰ ਵਧੀਆ ਤੇ ਹੁੰਦੀ ਹੈ, ਥੋੜਾ ਘਰ 'ਚ ਵੀ ਧਿਆਨ ਦੇ ਲਿਆ ਕਰੋ। ਮੇਰੀ ਗੱਲ ਸੁਣੋ ਤੁਸੀਂ।
ਘਰ 'ਚ ਧਿਆਨ? ਮੈਨੂੰ ਕੀ ਲੋੜ ਪਈ ਆ?
ਤੇ ਹੋਰ ਕੀ।
ਵੋਟੀ ਲੱਗੀ ਹੋਈ, ਸਾਰਾ ਸਾਂਭ ਸੂਮ ਲੈਂਦੀ ਆ।
ਨਹੀਂ, ਕੀ ਸਾਂਭਦੀ? ਮੈਨੂੰ ਤੇ ਪਾਣੀ ਵੀ ਨਹੀਂ ਪੁੱਛਿਆ, ਚਾਹ ਤੇ ਦੂਰ ਦੀ ਗੱਲ ਹੈ। ਪੁੱਛਣ ਗਈ, ਮੈਂ ਕਿਹਾ ਨਾਸ਼ਤਾ, ਤੇ ਅੱਗੋਂ ਕਹਿੰਦੀ ਸਾਰਾ ਦੱਸਤਾ, ਇੱਥੇ ਪਈ, ਉੱਥੇ ਪਈ, ਕੱਢ ਤੇ ਬਣਾ। ਜੇ ਇਹੋ ਕੁਝ ਕਰਨਾ ਤੇ ਮੈਂ ਘਰ ਨਹੀਂ ਬਣਾ ਸਕਦੀ?
ਕੀ ਪਈ, ਕਿੱਥੇ ਪਈ, ਕੀ ਪਈ, ਗੱਲ ਤੇ ਕਰ।
ਸਬਜੀ ਸ਼ਿਮਲਾ ਮਿਰਚ ਕਹਿੰਦੀ ਫਰਿੱਜ 'ਚ ਪਈ, ਕੱਢ ਲੋ।
ਆਹੋ, ਆ ਗਿਆ ਚੇਤਾ ਮੈਨੂੰ। ਪੁੱਤ, ਮੇਰਾ ਬੜੇ ਦਿਨ ਹੋ ਗਏ ਸ਼ਿਮਲਾ ਮਿਰਚ ਖਾਣ ਨੂੰ ਦਿਲ ਕਰਨ ਡਿਆ।
ਤੁਹਾਨੂੰ ਦਿਲ ਦੀ ਪਈ ਹੈ, ਮੈਂ ਕਹਿੰਨੀ ਉਹਨੂੰ ਮੈਂ ਨਾਸ਼ਤਾ ਮੰਗਣ ਗਈ ਆ, ਉਹ ਮੈਨੂੰ ਕਹਿੰਦੀ ਆਪੇ ਕੱਢੋ, ਬਣਾਓ ਤੇ ਖਾਓ।
ਪੁੱਤ, ਮੈਂ ਕੀ ਕਰ ਸਕਦੀ ਆ, ਤੇਰੀ ਭਰਜਾਈ ਆ।
ਬਸ ਅੱਜ ਤੇ ਮੈਂ ਵਾਂ, ਤੁਸੀਂ ਨਾ ਉਹਦੇ ਤੇ ਕੰਟਰੋਲ ਕਰ ਲਓ। ਕੱਲ੍ਹ ਨੂੰ ਚਾਰ ਰਿਸ਼ਤੇਦਾਰ ਆ ਗਏ ਨਾ ਤੇ ਤੁਹਾਡੀ ਤੇ ਬੇਇੱਜ਼ਤੀ ਕਰਾਊਗੀ ਫਿਰ।
ਮੇਰੀ ਬੇਇੱਜ਼ਤੀ?
ਤੇ ਹੋਰ ਕੀ।
ਉਹ ਕਿਸ ਤਰ੍ਹਾਂ ਕਰਵਾਊਗੀ ਬੇਇੱਜ਼ਤੀ?
ਮੈਨੂੰ ਕੱਲੀ ਨਨਾਣ ਨੂੰ ਤੇ ਪੁੱਛਣ ਨਹੀਂ ਡਈ, ਕੱਲ੍ਹ ਨੂੰ ਚਾਰ ਰਿਸ਼ਤੇਦਾਰਾਂ ਨੂੰ ਉਹਨੇ ਸਵਾਹ ਪੁੱਛਣਾ।
ਪੁੱਤ, ਮੈਂ ਕੀ ਕਰ ਸਕਦੀ ਆ ਹੁਣ, ਤੂੰ ਆਪੇ ਹੀ ਦੱਸ ਨਾ।
ਬਸ ਤੁਸੀਂ ਵੜੇ ਰਹੋ ਹਰ ਵੇਲੇ 24 ਘੰਟੇ Kiran Maan 'ਚ। ਇਹਨੂੰ ਸਮਝਾ ਲਓ, ਸਮਝਾ ਲਓ, ਨੱਥ ਪਾ ਲਓ ਇਹਨੂੰ। ਮੈਂ ਨਹੀਂ ਕਰਦੀ ਸਾਰਾ ਆਪਣੇ ਘਰ? ਇਹਦੇ ਕੋਲ ਕਿਉਂ ਨਹੀਂ ਹੁੰਦਾ? ਆਏ ਗਏ ਨੂੰ ਮੈਂ ਨਹੀਂ ਪੁੱਛਦੀ?
ਆਹੋ ਪੁੱਤ, ਤੂੰ ਤਾਂ ਬੜਾ ਪੁੱਛਦੀ ਆ।
ਹਾਂ।
ਮੈਂ ਕਹਿੰਦੀ ਬੜਾ ਹੀ ਪੁੱਛਦੀ ਆ ਤੂੰ ਤਾਂ ਆਏ ਗੋਏ ਨੂੰ।
ਮੰਮੀ, ਤੁਸੀਂ ਮੈਨੂੰ ਟਿਕਚਰਾਂ ਤੇ ਨਹੀਂ ਲਾਣ ਡੇ? ਟਿਕਚਰ ਲਾ ਕੇ ਗੱਲਾਂ ਕਰਦੇ ਪਏ ਨਾ?
ਨਾ ਪੁੱਤ, ਮੈਂ ਕੋਲੋਂ ਨਹੀਂ ਤੈਨੂੰ ਟਿਚਕਰ ਲਾ ਕੇ ਕਰਨ ਵਾਲੀ ਗੱਲ। ਨਾ ਪੁੱਤ, ਤੂੰ ਤਾਂ ਮੇਰੀ ਧੀ ਆ ਤੇ ਬੜੀ ਸਿਆਣੀ ਧੀ ਆ। ਅੱਛਾ, ਇੰਜ ਕਰ, ਜਾ ਫਿਰ ਬਣਾ ਲਾ ਸ਼ਿਮਲਾ ਮਿਰਚ।
ਹਾਏ ਮੰਮੀ, ਇੰਨੀ ਗਰਮੀ, ਉੱਥੇ ਬਣਾ ਬਣਾ ਕੇ ਮੇਰਾ ਬੁਰਾ ਹਾਲ ਹੋਇਆ, ਹੁਣ ਨਹੀਂ ਮੇਰੇ ਕੋਲ ਬਣਦੀਆਂ। ਤੇ ਉਹ ਨਾ ਬੜੀ ਕੱਬੀ, ਮੈਂ ਨਹੀਂ ਉਹਦੇ ਨਾਲ ਕੋਈ ਗੱਲ ਕਰਨੀ।
ਪੁੱਤ।
ਉਹਨੂੰ ਤੇ ਇੱਕ ਕਰੋ ਤੇ ਚਾਰ ਸੁਣਾਉਂਦੀ ਅੱਗੋਂ।
ਪੁੱਤ, ਮੈਂ ਕੀ ਕਰਾਂ?
ਤੁਹਾਨੂੰ ਆਦਤ ਪੈ ਗਈ ਹੈ, ਮੈਂ ਨਹੀਂ ਕਰਦੀ ਉਹਦੇ ਨਾਲ ਗੱਲ।
ਮੈਂ ਨਹੀਂ ਪੁੱਤ ਕੁਝ ਕਹਿ ਸਕਦੀ ਉਹਨੂੰ, ਹੁਣ ਮੈਂ ਕੀ ਕਰਾਂ?
ਹੂੰ। ਉਹਨੂੰ ਤੇ ਮੈਂ ਮਾੜਾ ਜਿਹਾ ਨਾਸ਼ਤੇ ਦਾ ਕਹਿ ਤਾ ਤੇ ਉਹਨੇ ਅੱਗੋਂ ਮੈਨੂੰ 10 ਗੱਲਾਂ ਸੁਣਾਈਆਂ।
ਚੱਲ ਮੈਂ ਕਹਿੰਨੀ ਉਹਨੂੰ। ਕਿਰਨ, ਕਿਰਨ ਪੁੱਤਰ, ਕਿਰਨ ਪੁੱਤਰ।
ਇੱਧਰ ਨਹੀਂ, ਉੱਧਰ ਜੇ। ਨਾਲੇ ਕੀ ਪੁੱਤਰ ਪੁੱਤਰ ਲਾਈ, ਕਿਰਨ ਕਹਿ ਕੇ ਆਵਾਜ਼ ਮਾਰਿਆ ਕਰੋ ਉਹਨੂੰ।
ਪੁੱਤ, ਮੈਂ ਕੀ ਕਰਾਂ, ਸ਼ੁਰੂ 'ਚ ਮੇਰੇ ਮੂੰਹ 'ਚ ਆਦਤ ਹੀ ਮੈਂ ਪੁੱਤਰ ਕਰਕੇ ਕਰਨੀ ਆ।
ਹੂੰ। ਹੂੰ।
ਮੈਂ ਤੈਨੂੰ ਵੀ ਤੇ ਪੁੱਤਰ ਕਰਨੀ ਆ ਨਾ। ਕਿਰਨ ਪੁੱਤਰ, ਲੈ ਆ ਗਈ ਪੁੱਤ।
ਹਾਂਜੀ, ਦੱਸੋ ਹੁਣ ਕੀ ਹੋ ਗਿਆ?
ਨਹੀਂ ਨਹੀਂ ਪੁੱਤ, ਆ ਨਾ ਤੇਰੀ ਭੈਣ ਕੁਝ ਤੈਨੂੰ ਕਹਿਣਾ ਚਾਹੁੰਦੀ ਆ।
ਉਹ ਇਹਨਾਂ ਨੂੰ ਤੇ ਛੱਡੋ ਮੰਮੀ, 2 ਕੁ ਮਿੰਟ ਮੈਂ ਲੰਮੇ ਪਈ ਆ ਤੇ ਨਾਲ ਹੀ ਤੁਹਾਨੂੰ ਹੋ ਗਿਆ ਵਾ ਕਿ ਇਹ ਲੰਮੇ ਕਿਉਂ ਪੈ ਗਈ, ਕਿਤੇ ਮੈਨੂੰ ਟਿਕਣ ਨਹੀਂ ਦੇਣਾ ਇੰਨੀ ਗਰਮੀ ਦੇ ਵਿੱਚ। ਦੱਸੋ ਕੀ ਗੱਲ ਆ?
ਭਾਬੀ, ਮੈਂ ਕਹਿੰਦੀ ਸੀ ਸਬਜ਼ੀ ਮੇਰੇ ਕੋਲ ਕੱਟੀ ਨਹੀਂ ਜਾਣੀ ਤੇ ਅੱਜ ਪਾਸਤਾ ਹੀ ਬਣਾ ਦਿਓ।
ਕੱਟੀ ਨਹੀਂ ਜਾਣੀ? ਮਹਿੰਦੀ ਤੇ ਤੁਸੀਂ ਲਾਈ ਨਹੀਂ ਆ ਤੇ ਕੱਟੀ ਕਿਉਂ ਨਹੀਂ ਜਾਣੀ? ਉਹ ਨਾਲੇ ਮੰਮੀ, ਪਾਸਤਾ ਕੀ ਮਤਲਬ? ਇਹ ਕੋਈ ਰੈਸਟੋਰੈਂਟ ਆ ਜਿਹੜਾ ਮੈਨਿਊ ਕਾਰਡ ਮੈਂ ਤੁਹਾਨੂੰ ਦਿੱਤਾ ਵਾ ਤੇ ਤੁਸੀਂ ਮੈਨੂੰ ਆਰਡਰ ਕਰੀ ਜਾਂਦੇ ਜੇ, ਕਦੀ ਆਹ ਬਣਾ ਦਿਓ, ਕਦੀ ਉਹ ਬਣਾ ਦਿਓ। ਉਹ ਸਮਝਾਓ ਇਹਨਾਂ ਨੂੰ ਕੁਛ, ਇੰਨਾ ਕੁਛ ਨਹੀਂ ਆਪਾਂ ਬਣਾਉਂਦੇ ਇੱਥੇ ਘਰਾਂ ਵਿੱਚ।
ਪੁੱਤ, ਸਮਝ ਆ ਜੋ ਕਹਿਣ ਡਈ ਆ।
ਨਾਲੇ ਗਰਮੀ ਦੇ ਵਿੱਚ ਸਾਡੇ ਕੋਲ ਨਹੀਂ ਇਸ ਤਰ੍ਹਾਂ ਫਰਮਾਇਸ਼ਾਂ ਪੂਰੀਆਂ ਹੁੰਦੀਆਂ, ਪਾਸਤਾ ਬਣਾ ਦੇ, ਕਦੀ ਉਹ ਬਣਾ ਦੇ। ਮੈਂ ਨਹੀਂ ਕੁਛ ਬਣਾਉਣਾ ਬਣਾਉਣਾ, ਜੇ ਜੀ ਕਰਨ ਦੇ ਨਾ ਬਣਾਉਣ ਦਾ ਤੇ ਬਣਾਓ, ਖਾਓ, ਨਾਲੇ ਖਵਾਓ। ਆਪਾਂ ਵੀ ਤੇ ਵੇਖੀਏ ਕਿੰਨਾ ਕੁ ਟੈਲੈਂਟ ਆ ਤੁਹਾਡੇ ਹੱਥਾਂ ਦੇ ਵਿੱਚ, ਹਨਾ ਮੰਮੀ?
ਹਾਂ, ਆਹੋ ਆਹੋ ਪੁੱਤ, ਹਾਂ, ਉਹ ਤਾਂ ਅੱਗੇ ਕਹਿ ਰਹਿੰਦੀ ਆ ਕਿ ਗਰਮੀ ਬੜੀ ਆ, ਤੁਹਾਡੀ ਸਾਰਿਆਂ ਦੀ ਫਰਮਾਇਸ਼ਾਂ।
ਆਹੋ, ਨਾਲੇ ਗੱਲ ਸੁਣੋ, ਇਹ ਤੇ ਮੰਮੀ ਨੇ ਕੁੱਕ ਕੱਕ ਨਹੀਂ ਰੱਖਿਆ ਕੋਈ, ਇਹ ਤੇ ਮੈਂ ਹੀ ਹਾਂ ਬਸ। ਜੇ ਐਡਾ ਹੀ ਫਰਮਾਇਸ਼ਾਂ ਕਰਨ ਦਾ ਸ਼ੌਂਕ ਆ ਨਾ ਕਿ ਆਹ ਵੀ ਖਾਣਾ, ਉਹ ਵੀ ਖਾਣਾ, ਜਾਂ ਤੇ ਕੁੱਕ ਲੈ ਕੇ ਆਇਆ ਕਰੋ ਜਾਂ ਤੇ ਮੰਮੀ ਨੂੰ ਕਹਿ ਦੋ ਕੁੱਕ ਰੱਖ ਲੈਣ ਇੱਥੇ। ਤੁਹਾਡੇ ਸਹੁਰੇ ਲੱਗਾ ਹੋਣਾ ਕੁੱਕ, ਸਾਡੇ ਨੀ ਲੱਗਾ ਕੁੱਕ ਕੱਕ ਕੋਈ।
ਸਾਡੇ ਨਹੀਂ ਲੱਗਾ ਕੁੱਕ, ਸਾਰਾ ਦਿਨ ਮੈਂ ਆਪੇ ਹੀ ਬਣਾਉਂਦੀ ਆ। ਸਵੇਰ ਸਵੇਰ ਤੋਂ ਲੈ ਕੇ ਰਾਤ ਤੱਕ ਆਪੇ ਹੀ ਬਣਾਉਂਦੀ ਆ।
ਅੱਛਾ, ਚਲੋ ਫਿਰ ਅੱਜ ਸਾਨੂੰ ਵੀ ਖਵਾਓ, ਤੁਸੀਂ ਉੱਥੇ ਤੇ ਵਾਹਵਾ ਕੰਮ ਕਰਦੇ ਜੇ ਨਾ।
ਤੇ ਮੈਂ ਤੇ ਆਰਾਮ ਕਰਨ ਆਈ ਸੀ ਕਿ ਜਾ ਕੇ ਭਾਬੀ ਦੇ ਹੱਥ ਦੀ ਖਾਵਾਂਗੀ ਤੇ ਤੁਸੀਂ।
ਉਹ ਐਡੀ ਗਰਮੀ 'ਚ ਸਾਨੂੰ ਵੀ ਕਿਤੇ ਆਰਾਮ ਕਰਨ ਦਾ ਮੌਕਾ ਦਿਆ ਕਰੋ। ਆ 3 ਦਿਨ ਹੋਏ ਤੁਹਾਨੂੰ ਗਿਆਂ ਨੂੰ, ਆ ਤਾਂ ਚੌਥੇ ਦਿਨ ਫੇਰ ਤੁਸੀਂ ਆ ਵੜੇ ਜੇ ਤੇ 10-10 ਦਿਨ ਤੁਸੀਂ ਨਿਕਲਦੇ ਨਹੀਂ ਜੇ। ਮੈਨੂੰ ਤੇ ਸਮਝ ਨਹੀਂ ਲੱਗਦੀ ਤੁਹਾਡਾ ਸਹੁਰਾ ਉਹ ਆ ਕਿ ਆਹ ਵਾ, ਜ਼ਿਆਦਾ ਟਾਈਮ ਤੇ ਤੁਸੀਂ ਇੱਥੇ ਬਤੀਤ ਕਰਦੇ ਜੇ, ਹਨਾ ਮੰਮੀ?
ਬਸ ਹੁਣ ਇਹੀ ਗੱਲਾਂ ਸੁਣਨ ਨੂੰ ਰਹਿ ਗਈਆਂ ਸੀ।
ਪੁੱਤ, ਮੈਂ ਕੀ ਕਰਾਂ, ਮੈਂ ਮਜਬੂਰ ਹੈਗੀ ਆ, ਮੈਂ ਨਹੀਂ ਕੁਝ ਕਰ ਸਕਦੀ। ਮੈਨੂੰ ਤੇ ਆਪ ਜੋ ਬਣਾ ਕੇ ਦਿੰਦੀ ਮੈਂ ਖਾ ਲੈਂਦੀ
ਤੇ ਹੋਰ ਨਾਲੇ ਰਾਤ ਦੇ ਖਾਣੇ ਦੇ ਵਿੱਚ ਨਾ ਮੈਂ ਹੁਣੇ ਹੀ
ਹਾਂ। ਆਹੋ, ਰਾਤ ਦੇ ਖਾਣੇ ਵਿੱਚ ਤੂੰ ਇੰਜ ਕਰ, ਮਟਰ ਪਨੀਰ ਬਣਾ ਲਾ, ਹੈ ਨਾ, ਤੇ ਪਾਲਕ ਪਨੀਰ ਵੀ ਬੜਾ ਖੁਸ਼ ਹੋ ਕੇ ਆ, ਦੋ ਚੀਜ਼ਾਂ ਬਣਾ ਲਾ ਤੂੰ।
ਹਾਂ ਹਾਂ। ਹਾਂ, ਪਾਲਕ।
ਉਹ ਹੈਲੋ, ਦੋਵੇਂ ਜਣੀਆਂ ਸੁਣੋ ਮੇਰੀ ਗੱਲ। ਉਹ ਕਿਹੜਾ ਮਟਰ ਪਨੀਰ ਤੇ ਪਾਲਕ ਪਨੀਰ? ਉਹ ਪਨੀਰ ਪਨੂਰ ਭੁੱਲ ਜਾਓ। ਹੁਣੇ ਤੇ ਮੈਂ ਕਹਿ ਕੇ ਹਟੀ ਆਂ, ਗਰਮੀ ਇੰਨੀ, ਕੁੱਕ ਕੱਕ ਨਹੀਂ ਲੱਗੇ ਸਾਡੇ ਘਰ ਦੇ ਵਿੱਚ। ਹੁਣੇ ਹੀ ਮੈਂ ਬਣਾਤੀ ਆ ਮਸਰਾਂ ਦੀ ਦਾਲ ਤੇ ਹੁਣੇ ਹੀ ਬਣਾਤੇ ਚੌਲ, ਦੋਵੇਂ ਚੀਜ਼ਾਂ ਪਾਤੀਆਂ ਹੋਟਕੇ ਦੇ ਵਿੱਚ ਤੇ ਫੁਲਕੇ ਨਹੀਂ ਬੰਨੇ। ਜੇ ਖਾਣੇ ਆ ਤੇ ਬਣਾ ਲਓ, ਨਹੀਂ ਤੇ ਮੰਗਾ ਲਓ। ਮੈਂ ਕਮਰੇ 'ਚ ਚਲ ਜਾਣਾ ਵਾ, ਰਾਤ ਦਾ ਖਾਣਾ ਉਹੀ ਆ।
ਚੱਲੀ ਫਿਰ ਮੈਂ ਮੰਮੀ ਘਰ, ਮੈਂ ਨਹੀਂ ਰਹਿਣਾ ਇੱਥੇ।
ਕਿਉਂ ਪੁੱਤ, ਰਹਿ ਜਾ, ਤੂੰ ਤਾਂ 10 ਦਿਨ ਰਹਿਣਾ ਸੀ।
ਤੇ ਹੋਰ ਕੀ। ਨਹੀਂ, ਆ ਤੁਹਾਡੀ ਮਸਰਾਂ ਦੀਆਂ ਦਾਲਾਂ ਖਾਣ ਨਹੀਂ ਮੈਂ ਇੱਥੇ ਆਈ। ਕਿਉਂ, ਮੈਂ ਕੋਈ ਬਿਮਾਰ ਆ?
ਕੀ ਹੋਇਆ ਪੁੱਤ?
ਮਸਰ ਦੀ ਦਾਲ ਧਰ ਲਈ ਹੈ। ਕੋਈ ਆਇਆ ਹੈ, ਬੰਦਾ ਕੁਛ ਬਣਾਵੇ, ਪਨੀਰ ਬਣਾਵੇ, ਕੁਛ ਬਣਾਵੇ, ਤੁਸੀਂ ਮਸਰਾਂ ਦੀ ਦਾਲ ਧਰ ਲਈ ਹੈ। ਇਹਦੇ ਨਾਲ ਤੇ ਚੰਗਾ ਮੈਂ ਉੱਥੇ ਹੀ ਖਾ ਲੈਂਦੀ ਹਾਂ। ਉੱਥੇ ਇੱਕ ਟਾਈਮ ਨਾਲ ਨਾ ਮੇਰੇ ਕੋਲ ਬਣੇ ਤੇ ਅਗਲੇ ਕਹਿੰਦੇ ਹੋਟਲੋਂ ਮੰਗਾ ਲੈ, ਤੇ ਤੁਸੀਂ ਇੱਥੇ ਦਾਲ ਚੌਲ ਧਰ ਛੱਡੇ ਹੈ। ਤੁਹਾਨੂੰ ਨਹੀਂ ਪਤਾ ਮੈਂ ਆਈ ਹਾਂ, ਕੁਛ ਵਧੀਆ ਚੀਜ਼ ਬਣਾਓ।
ਉਹ ਵਧੀਆ ਵਧੀਆ ਕੀ ਬੰਨੀ, ਸਾਡੇ ਕੋਲ ਨਹੀਂ ਬਣਦੀ ਬੁੰਦੀ ਵਧੀਆ ਵਧੀਆ।
ਪੁੱਤ।
ਆ ਮੰਮੀ, ਜੇ ਗਰਮੀ ਇੰਨੀ ਆ, ਤੁਸੀਂ ਤੇ ਜੇ ਤੁਸੀਂ ਬਣਾਣੀ ਤੇ ਜਾ ਕੇ ਰਸੋਈ 'ਚ ਵੇਖੋ।
ਬਿਮਾਰਾਂ ਵਾਲੀਆਂ ਰੋਟੀਆਂ ਧਰ ਲੈਂਦੇ ਆ। ਹਲੇ ਤੱਕ ਆਈਆਂ, ਨਾ ਕੋਈ ਚਾਹ ਨਾ ਪਾਣੀ। ਪਾਣੀ ਵੀ ਮੈਂ ਉੱਠ ਕੇ ਆਪੇ ਪੀਤਾ।
ਤੇ ਪੁੱਤ, ਹੁਣ ਮੈਂ ਕੀ ਕਰ ਸਕਦੀ ਆ? ਤੇਰੇ ਸਾਹਮਣੇ ਹੀ ਆ। ਮੈਂ ਤੇ ਆਪ ਜਿਸ ਤਰ੍ਹਾਂ ਮੈਨੂੰ ਦਿੰਦੀ ਮਾੜਾ ਚੰਗਾ, ਮੈਂ ਖਾ ਕੇ ਗੁਜ਼ਾਰਾ ਕਰ ਲੈਂਦੀ।
ਲੋਕਾਂ ਘਰ ਕੁੜੀਆਂ ਜਾਂਦੇ ਆ ਤੇ ਉਹ ਤੇ ਐ ਆਹ ਬਣਾ, ਉਹ ਬਣਾ, ਤੇ ਇੱਥੇ ਵੇਖੋ।
ਚੱਲ ਲਿਆ ਪੁੱਤ ਮਸਰਾਂ ਦੀ ਦਾਲ ਤੇ ਨਾਲ ਚੌਲ। ਗੰਢਾ ਨਾਲ ਖਾਣਾ?
ਨਹੀਂ, ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ, ਮੈਂ ਤੇ ਚੱਲੀ ਆਪਣੇ ਘਰ।
ਆਪਣੇ ਘਰੇ ਚੱਲੀ ਆ?
ਮੈਂ ਘਰ ਜਾ ਕੇ ਖਾਵਾਂਗੀ, ਮੈਂ ਨਹੀਂ ਇੱਥੇ ਖਾਣਾ।
ਪੁੱਤ, ਖਾ ਲਾ, ਮਸਰਾਂ ਦੀ ਦਾਲ
ਨਾ ਨਾ,
ਮੇਰੀ ਗੱਲ ਸੁਣੋ,
ਬੜੀ ਵਧੀਆ ਬਣਦੀ ਆ।
ਨਾ ਨਾ, ਉੱਥੇ ਵਧੀਆ ਜੇ।
ਮੈਂ ਬੈਗ ਲਿਆ ਕੇ ਦੇਣੀ ਤੁਹਾਨੂੰ।
ਆ ਦੋ ਦੋ, ਕੋਈ ਨਹੀਂ।
ਇੱਕ ਮਿੰਟ, ਇੱਕ ਮਿੰਟ ਰੁਕੋ।
ਪੁੱਤ, ਖਾ ਲਾ ਮਸਰਾਂ ਦੀ ਦਾਲ।
ਨਹੀਂ ਮੰਮੀ, ਕੋਈ ਗੱਲ ਨਹੀਂ।
ਲੈ ਪੁੱਤ, ਧੀਆਂ ਖਾਲੀ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਮੈਂ ਚੱਲੀ।
ਆਹ ਬੈਗ ਹੈਗਾ ਖਾਲੀ, ਥੋੜਾ ਚੱਲੇ ਆ, ਬੈਗ ਹੈਗਾ। ਚਲੋ ਬਾਏ।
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 ਵੇਖ ਲੈ, ਰਹਿ ਲੈ ਤੂੰ, ਤੂੰ 10 ਦਿਨ ਰਹਿਣਾ ਸੀ।
ਨਹੀਂ ਨਹੀਂ ਮੰਮੀ, ਕੋਈ ਨਹੀਂ, ਕੋਈ ਨਹੀਂ।
ਦਾਲ ਖਾ ਲਓ।
ਨਹੀਂ, ਮੈਂ ਘਰ ਜਾ ਕੇ ਰੋਟੀ ਖਾਵਾਂਗੀ।
ਬਾਏ।
ਬਾਏ।
ਬਾਏ। ਮੰਮੀ, ਮੇਰੀ ਗੱਲ ਸੁਣੋ, ਆਪਾਂ ਇਹ ਸਭ ਕਰ ਤੇ ਲਿਆ, ਪਰ ਮੈਨੂੰ ਨਾ ਚੰਗਾ ਨਹੀਂ ਲੱਗਣ ਦਿਆ ਸੀ ਇਤਨਾ ਕਰਨ ਲੱਗਿਆ। ਉਹ ਯਾਰ ਵਿਚਾਰੇ ਸਵੇਰ ਦੇ ਆਏ ਆ, ਆਪਾਂ ਉਹਨਾਂ ਨੂੰ ਭੁੱਖਿਆਂ ਹੀ ਕੱਢਤਾ ਘਰੋਂ ਬਾਹਰ।
ਮੇਰੀ ਗੱਲ ਸੁਣ ਕਿਰਨ, ਚੰਗਾ ਤੇ ਮੈਨੂੰ ਵੀ ਨਹੀਂ ਲੱਗਣ ਡਿਆ, ਪਰ ਇੱਕ ਧੀ ਨੂੰ ਜਦੋਂ ਸਾਰਾ ਕੁਝ ਵਧੀਆ ਢੰਗ ਨਾਲ ਸਹੁਰਿਓ ਮਿਲਦਾ ਹੋਵੇ, ਉਹ ਫੇਰ ਧੀ ਨਖਰੇ ਕਰੇ ਤੇ ਉਹ ਚੀਜ਼ ਸਹੀ ਤੇ ਨਹੀਂ ਨਾ ਲੱਗਦੀ। ਹੁਣ ਮੇਰੀ ਗੱਲ ਸੁਣ, ਉਹਦੀ ਘਰ ਨਨਾਣ ਆਈ ਆ ਤੇ ਕਿਤਨਾ ਛੱਡ ਕੇ ਆਣ ਡਈ ਆ, ਆਖੇ ਤੀਜੇ ਦਿਨ ਤੁਰੀ ਆਂਦੀ, ਤੇ ਜਦੋਂ ਆਪ ਤੀਜੇ ਦਿਨ ਆਂਦੀ ਆ। ਪੁੱਤ, ਧੀ ਨੂੰ ਸਿੱਧੇ ਰਸਤੇ ਲਿਆਉਣ ਵਾਸਤੇ ਤੇ ਮਾਂ ਨੂੰ ਕੋਈ ਨਾ ਕੋਈ ਕੌੜਾ ਘੁੱਟ ਪੀਣਾ ਪੈਂਦਾ, ਤੇ ਅੱਜ ਉਹ ਕੌੜਾ ਘੁੱਟ ਪੀਤਾ ਮੈਂ। ਹੁਣ ਘੱਟੋ ਘੱਟ 15 ਦਿਨ ਤੇ ਆਊਗੀ ਨਾ, ਬਾਕੀ ਤੂੰ ਉਹਦੀ ਪਰਵਾਹ ਨਾ ਕਰ। ਉਹਦੇ ਦਿਲ 'ਚ ਇੰਨੀ ਦੇਰ ਗੁੱਸਾ ਨਹੀਂ ਤਾਂ ਢਿੱਡ 'ਚ ਉਹਨੇ ਵੇਖੀ ਫਿਰ ਸ਼ਾਮਾਂ ਨੂੰ ਫੋਨ ਕਰ ਦੇਣਾ।
ਚਲੋ ਮੰਮੀ, ਤੁਹਾਡੇ ਕਰਕੇ ਨਾ ਆਪਾਂ ਇਹ ਕੰਮ ਕੀਤਾ, ਤੇ ਇਹ ਵੀ ਕੰਮ ਜ਼ਰੂਰੀ ਸੀਗਾ ਕਿ ਉਹਨਾਂ ਨੂੰ ਥੋੜਾ ਰਿਅਲਾਈਜ਼ ਕਰਵਾਉਣਾ ਕਿ ਘਰ ਇਸ ਤਰ੍ਹਾਂ ਨਹੀਂ ਚੱਲਦੇ। ਉਹ ਘਰ ਤੇ
ਘਰ ਤੇ ਆ ਜਾ, ਆ ਜਾ ਕੁੜੀ, ਆ ਜਾ, ਆ ਜਾ। ਹਾਂ, ਘਰ ਨੂੰ ਘਰ ਸਮਝਣਾ ਚਾਹੀਦਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਆਪਾਂ ਸਟੋਰੀ ਬਣਾਈ ਆ ਨਨਾਣ ਦੇ ਉੱਤੇ, ਜਿਹੜੀ ਕਿ ਦੂਜੇ ਦਿਨ ਆ ਕੇ ਰੋਹਬ ਬੜਾ ਪਾਉਂਦੀ ਹੈ ਕਿ ਮੈਂ ਤੇ ਆਪਣੇ ਘਰ ਬੜਾ ਕੰਮ ਕਰਦੀ ਆ, ਤੁਸੀਂ ਤੇ ਆਪਣੀ ਨੂੰਹ ਨੂੰ ਇਸ ਤਰ੍ਹਾਂ ਕੀਤਾ ਵਾ, ਇਸ ਤਰ੍ਹਾਂ ਕੀਤਾ ਵਾ।
ਇਹਦੇ ਵਿੱਚ ਮੇਨ ਸਟੋਰੀ ਦੇ ਵਿੱਚ ਇਹ ਹੈਗਾ ਹੈ ਕਿ ਜਦੋਂ ਉਹਨਾਂ ਦੀ ਨਨਾਣ ਉਹਨਾਂ ਦੇ ਘਰੇ ਆਂਦੇ ਨਾ, ਤੇ ਭਰਜਾਈਆਂ ਬਹਾਨੇ ਲਾ ਕੇ ਖਿਸਕ ਜਾਂਦੀਆਂ ਕਿ ਮੇਰੇ ਪੇਕਿਓਂ ਫੋਨ ਆ ਗਿਆ, ਕੋਈ ਬਿਮਾਰ ਹੋ ਗਿਆ ਜਾਂ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ।
ਹੂੰ।
ਤੇ ਜਦੋਂ ਆਪ ਤੋਂ ਹੀ ਇੱਥੇ ਆਂਦੀਆਂ ਜੇ
ਰਿਐਲਿਟੀ ਹੈ। ਹੂੰ।
ਤੇ ਜੇ ਤੁਹਾਡੀ ਭਰਜਾਈ ਇਸ ਤਰ੍ਹਾਂ ਕਰੇ ਫੇਰ?
ਫਿਰ ਇਹ ਚ ਹਾਂ
ਵੀ ਅੱਗੋਂ ਵੀ ਏਦਾਂ ਹੋਵੇ ਤੇ ਫੇਰ ਪਤਾ ਲੱਗਦਾ ਹੈ ਕਿ ਪਿੱਛੇ ਕੀ ਹੈ।
ਬਿਲਕੁਲ।
ਇਸ ਤਰ੍ਹਾਂ ਜੀ ਇਹ ਛੋਟੀਆਂ ਛੋਟੀਆਂ ਸਟੋਰੀਆਂ ਜਿਹੜੀਆਂ ਸਾਨੂੰ ਇਹ ਤੁਹਾਡੇ ਤੱਕ ਆਪਾਂ ਇੱਕ ਆਪਣੇ ਸਮਾਜ ਤੱਕ ਇੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰੀਦੀ ਹੈਗੀ ਹੈ ਜੀ।
ਜੋ ਰੀਅਲ ਲਾਈਫ ਦੇ ਵਿੱਚ ਹੁੰਦਾ ਵਾ।
ਹਾਂਜੀ, ਹੁੰਦਾ ਉਹੀ ਚੀਜ਼ ਕਰੀਦੀ ਆ। ਚਲੋ ਜੀ, ਜੇ ਸਾਡੀ ਸਟੋਰੀ ਤੁਹਾਨੂੰ ਪਸੰਦ ਆਵੇ, subscribe, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ।
ਤੇ
ਤੇ ਇਹ ਸਾਡੀ ਛੋਟੀ ਜਿਹੀ ਬੇਟੀ ਆ, ਹੈਨਾ, ਛੋਟੀ ਜਿਹੀ ਗੁਗਲੋ ਮੁਗਲੋ ਜੀ ਬੇਟੀ ਆ, ਗੁੜੀ ਇਹਨਾਂ ਦਾ ਨਾਂ ਆ। ਤੇ ਇਹਨਾਂ ਨੂੰ ਵੀ ਸ਼ੌਂਕ ਐਕਟਿੰਗ ਦਾ ਹੈਗਾ। ਬਾਕੀ ਜਿੰਨਾ ਵੀ ਇਹ ਕੰਮ ਕਰਦੇ ਨੇ ਬਹੁਤ ਵਧੀਆ ਕਰਦੇ ਔਰ ਤੁਸੀਂ ਬਹੁਤ ਐਪਰੀਸ਼ੀਏਟ ਕਰਦੇ ਜੇ ਇਹਨਾਂ ਨੂੰ।
ਬਹੁਤ ਵਧੀਆ। ਤੇ ਜਦੋਂ ਵੀ ਇਹਨਾਂ ਨੂੰ ਟਾਈਮ ਮਿਲਦਾ, ਉਦੋਂ ਇਹ ਮੈਸੇਜ ਕਰ ਦਿੰਦੇ ਆ ਕਿ ਜਦੋਂ ਮੇਰਾ ਰੋਲ ਹੋਏਗਾ ਮੈਨੂੰ ਦੱਸ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਵਾ ਇਹਨਾਂ ਦੀ ਸ਼ੋਪ ਆ ਤੇ ਉੱਥੇ ਵੀ ਬਿਜ਼ੀ ਹੁੰਦੇ ਆ। ਤੇ ਫਿਰ ਇਹਨਾਂ ਹੁਣ ਅੱਜ ਸਾਡੇ ਕੋਲ ਸੀਗਾ ਕਿ ਮੈਂ ਇਹਨਾਂ ਨੂੰ ਕੀਤਾ ਤੇ ਕਹਿੰਦੇ ਹਾਂਜੀ ਮੈਂ ਬਿਲਕੁਲ ਫ੍ਰੀ ਆ। ਤੇ ਪਹਿਲਾਂ ਆਪਾਂ ਸੋਚਿਆ ਸੀਗਾ ਕਿ ਸਵੇਰੇ ਨਹੀਂ ਕਰਾਂਗੇ ਸ਼ੂਟਿੰਗ, ਤੇ ਪਰ ਫਿਰ ਮੰਮੀ ਕਹਿੰਦੇ ਨਹੀਂ ਨਹੀਂ ਕਰਨੀ ਆ ਸ਼ੂਟਿੰਗ।
ਹੂੰ।
ਬਿਲਕੁਲ ਜੀ, ਤੇ ਬਹੁਤ ਜਲਦੀ ਨਵਾਂ ਐਪੀਸੋਡ ਆਪਾਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਸਟੋਰੀ ਤਿਆਰ ਆ, ਬਸ
ਇੱਕਦਮ ਬਲਾਸਟਰ।
ਬਲਾਸਟ ਕਰਨਾ। ਹਾਂਜੀ ਹਾਂਜੀ, ਐਤਕੀ ਸਟੋਰੀ ਜ਼ਰੂਰ ਵੇਖਿਓ, ਬੜੀ ਮਜ਼ੇਦਾਰ ਜੀ ਇਸ ਵਾਰ।
ਚਲੋ ਜੀ, thank you ਜੀ। ਕਿਉਂਕਿ ਐਤਕੀ ਸਟੋਰੀ ਦੇ ਵਿੱਚ ਇੱਕ ਸਸਪੈਂਸ ਖੁੱਲੇਗਾ।
ਹਾਂਜੀ ਹਾਂਜੀ
ਹਾਂ, ਰੀਅਲ ਸਟੋਰੀ, ਰੀਅਲ
ਚਲੋ ਜੀ, thank you so much ਜੀ।
ਹਾਂਜੀ, thank you, okay, ਸਤਿ ਸ਼੍ਰੀ ਅਕਾਲ ਜੀ।
okay, ਸਤਿ ਸ਼੍ਰੀ ਅਕਾਲ।